ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਤੇ ਜਿੱਦੇ ਵਿਜੀਲੈਂਸ ਨੇ ਰੇਡ ਪਾਈ ਸੀ, ਜਿਹੜੇ ਜਿਹੜੇ ਬੰਦੇ ਭਾਵੇਂ ਪਾਰਟੀ ਉਹਨਾਂ ਦੀ ਅਲੱਗ ਸੀ, ਮਜੀਠੇ ਦੇ ਹੱਕ ਦੇ ਵਿੱਚ ਬੋਲੇ ਸੀ, ਉਹਨਾਂ ਦੀਆਂ ਮੁਸੀਬਤਾਂ ਘਟ ਨਹੀਂ ਰਹੀਆਂ। ਤੁਹਾਨੂੰ ਦੱਸ ਦਿੰਨੇ ਆ ਕਿ ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਦੇ ਨਾਲ ਟਿੱਲ ਰਾ ਰੱਖੀ ਹੈ ਕਿ ਮਜੀਠੀਏ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਡੱਕਣਾ ਹੈ। ਭਾਵੇਂ ਵਿਜੀਲੈਂਸ ਨੇ ਰੇਡ ਕੀਤੀ ਸੀ ਜਿਸ ਦਿਨ, ਉਸੇ ਦਿਨ ਲੋਕਾਂ ਨੂੰ ਪਤਾ ਲੱਗਾ, ਪਰ ਇਹ ਸਾਰੀ ਪ੍ਰੈਕਟਿਸ ਆ ਜਿਹੜੀ ਵਿਜੀਲੈਂਸ, ਉਹ ਛੇ ਮਹੀਨੇ ਤੋਂ ਸਬੂਤ ਇਕੱਠੇ ਕਰਨ ਤੇ ਲੱਗੀ ਹੋਈ ਸੀ। ਜਦੋਂ ਪੁਖਤਾ ਸਬੂਤ ਮਿਲ ਗਏ, ਉਹਨਾਂ ਨੇ ਵਿਕਰਮਜੀਤ ਮਜੀਠੇ ਨੂੰ ਉਦੋਂ ਹੱਥ ਪਾਇਆ। ਕਈ ਲੋਕ ਕਹਿੰਦੇ ਆ ਕਿ ਮਜੀਠੀਆ ਸਰਕਾਰ ਨੂੰ ਘੇਰ ਰਿਹਾ ਸੀ, ਸਰਕਾਰ ਦੇ ਨਾਲ ਸਿੱਧੀ ਟੱਕਰ ਲੈ ਰਿਹਾ ਸੀ, ਪਰ ਰਾਜਨੀਤੀ ਨੂੰ ਸਮਝਣ ਵਾਲੇ ਲੋਕ ਇਸ ਗੱਲ ਸਮਝਦੇ ਆ ਕਿ ਉਹ ਸਿਰਫ ਆਪਣਾ ਬਚਾਅ ਕਰ ਰਿਹਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਜੀਠੀਏ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ ਉਹ ਸਰਕਾਰ ਨੇ ਬਦਲਾਖੋਰੀ ਰਾਹੀਂ ਕਾਰਨ ਕੀਤੀ ਹੈ, ਪਰ ਜਿਹੜੇ ਪਿੱਛੇ ਉਹਨਾਂ ਵੱਲੋਂ ਗਲਤੀਆਂ ਕੀਤੀਆਂ ਗਈਆਂ ਉਹਨਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸਰਕਾਰ ਭਾਵੇਂ ਦੋ ਹਜ਼ਾਰ ਸਤਾਰਾਂ 'ਚ ਅਕਾਲੀ ਦਲ ਦੀ ਚਲੀ ਗਈ ਸੀ, ਪਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜੇ ਜਿਹੜੇ ਲੀਡਰਾਂ ਨੇ ਚੰਮਦੀਆਂ ਚਲਾਈਆਂ, ਲੋਕ ਉਹਨਾਂ ਨੂੰ ਭਲੀ ਭਾਂਤੀ ਜਾਣਦੇ ਆ। ਰਾਜਨੀਤਿਕ ਲੀਡਰਾਂ ਦੇ ਉੱਤੇ ਲੋਕਾਂ ਨੂੰ ਭਰੋਸਾ ਇਸ ਕਰਕੇ ਉੱਠ ਰਿਹਾ ਕਿਉਂਕਿ ਚੰਨੀ ਨੇ ਜਿਸ ਤਰੀਕੇ ਦੇ ਨਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਰਾਜਨੀਤਿਕ ਲਾਹਾ ਲੈਣ ਲਈ ਆਖਰ ਦੇ ਵਿੱਚ ਮਜੀਠੀਏ ਦੇ ਉੱਤੇ ਕਾਰਵਾਈ ਕੀਤੀ ਸੀ ਤੇ ਕਾਂਗਰਸ ਦੇ ਬੜੇ ਵੱਡੇ ਸਿਰਕੱਢ ਲੀਡਰ ਇਹ ਗੱਲ ਆਖਦੇ ਸੀ ਕਿ ਵਿਕਰਮਜੀਤ ਮਜੀਠੀਏ ਨੂੰ ਜੇਕਰ ਉਹਨਾਂ ਨੇ ਇਸ ਦੇ ਉੱਤੇ ਕੇਸ ਦਰਜ ਕਰਤਾ ਤੇ ਕਾਂਗਰਸ ਦੂਹਰੀ ਵਾਰ ਸੱਤਾ 'ਚ ਆ ਸਕਦੀ ਆ। ਤੇ ਅੱਜ ਉਹੀ ਕਾਂਗਰਸ ਦੇ ਸਾਰੇ ਲੀਡਰ ਮਜੀਠੀਏ ਦੇ ਹੱਕ ਦੇ ਵਿੱਚ ਕਿਉਂ ਬੋਲ ਰਹੇ ਐ, ਸਾਰਾ ਕੁਝ ਜਾਣ ਕੇ ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਕਰ ਰਹੇ ਆ, ਕਿਉਂਕਿ ਚੰਨੀ ਨੇ ਪਹਿਲਾਂ ਮਜੀਠੇ ਦੇ ਹੱਕ ਦੇ ਵਿੱਚ ਬਿਆਨ ਦਿੱਤਾ, ਫਿਰ ਉਸ ਤੋਂ ਲੋਕਾਂ ਦਾ ਰੋਹ ਵੇਖ ਕੇ ਪਾਸਾ ਪਲਟ ਲਿਆ ਤੇ ਹੁਣ ਚੰਨੀ ਮਜੀਠੀਏ ਦੀ ਖਿਲਾਫਤ ਕਰ ਰਿਹਾ, ਸਭ ਕੁਝ ਹੋ ਰਾਜਨੀਤੀ ਨੂੰ ਲੈ ਕੇ ਹੋ ਰਿਹਾ। ਪਰ ਅੰਦਰ ਖਾਤੇ ਖਬਰ ਚੱਲ ਰਹੀ ਹੈ ਕਿ ਚੰਨੀ ਦੇ ਵੀ ਜਿਹੜੇ ਕੱਚੇ ਚਿੱਠੇ ਆ ਉਸ ਦੇ ਉੱਤੇ ਵਿਚਾਰ ਕੀਤਾ ਜਾ ਰਿਹਾ ਤੇ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਲੀਡਰਾਂ ਦੇ ਉੱਤੇ ਪੰਜਾਬ ਦੀ ਸਰਕਾਰ ਕਾਰਵਾਈ ਕਰ ਦੇ।